ਪਤਾਈਆ ਆਸ਼ੂ ਵਰਮਾ ਜਿਹੜਾ ਮੇਰਾ ਬ੍ਰਦਰ ਹੈ ਵੱਡਾ 7 ਅਫ ਮਈ ਨੂੰ ਇੱਥੇ ਅਟੈਕ ਹੋਇਆ ਸੀਗਾ ਅਣਪਛਾਤੇ ਬੰਦਿਆਂ ਵੱਲੋਂ ਸਾਡੇ ਸਾਡੀ ਗਲੀ ਦੇ ਵਿੱਚ ਇੱਥੇ ਅਟੈਕ ਹੋਇਆ ਸੀਗਾ ਤੇ ਉਹ ਆਪਣੇ ਵੱਲ ਇਹਨੂੰ ਜਾਨੋਂ ਮਾਰ ਕੇ ਸੁੱਟ ਗਏ ਤੇ ਇਹਦੇ ਰੱਬ ਦੀ ਵਦੀ ਦੇ ਨਾਲ ਬਚ ਗਿਆ ਉੱਥੇ ਮਿਸਤਰੀ ਲੱਗੇ ਦੇ ਸੀਗੇ ਉਹਨਾਂ ਨੇ ਇਹਨੂੰ ਬਚਾ ਲਿਆ ਚਲੋ ਜਿੱਦਾਂ ਮਰਜੀ ਫਿਰ ਉਹ ਪੁਲਿਸ ਨੇ ਦਿਨ ਰਾਤ ਕਰਕੇ ਫੜੇ ਘੜ ਚੂੜੀਆਂ ਪੁਲਿਸ ਨੇ ਡੀਐਸਪੀ ਮੈਡਮ ਨੇ ਐਸਐਚਓ ਰਾਣੇ ਦਿਨ ਰਾਤ ਕਰਕੇ ਤੇ ਬੰਦੇ ਫੜੇ ਬੰਦੇ ਮੋਲਾਪੁਰ ਦਾਖੇ ਤੋਂ ਪਹਿਲਾਂ ਦੋ ਬੰਦੇ ਤਿੰਨ ਬੰਦੇ ਡਰੇਸ ਹੋਏ ਜਿਨ੍ਹਾਂ ਨੇ ਸੱਟਾਂ ਮਾਰੀਆਂ ਸੀਗੀਆਂ ਫਿਰ ਉਸ ਤੋਂ ਬਾਅਦ ਉਹਨਾਂ ਨੇ ਅੱਗੋ ਬੰਦਾ ਦੱਸਿਆ ਵਿਸ਼ਾਲ ਮਸੀ ਤੇ ਸੁਨੀਲ ਦੁੱਗਲ ਜਦੋਂ ਵਿਸ਼ਾਲ ਮਸੀਹ ਨੂੰ ਪੁਲਸ ਨੇ ਚੁੱਕਿਆ ਉਹਨੇ ਬਿਆਨਾਂ ਦੇ ਵਿੱਚ ਸਾਰੇ ਚੀਜ਼ਾਂ ਦੇ ਵਿੱਚ ਦੱਸਿਆ ਕਿ ਮੈਨੂੰ 80000 ਰੁਪਿਆ ਸੁਨੀਲ ਦੁੱਗਲ ਵੱਲੋਂ ਪ੍ਰੋਵਾਈਡ ਕਰਾਇਆ ਗਿਆ ਸੀਗਾ ਸੁਨੀਲ ਦੁੱਗਲ ਜੋ ਕਿ ਇੱਥੇ ਫਤਿਹਗੜ ਝੂੜੀਆ ਦਾ ਰਹਿਣ ਵਾਲਾ ਸੀ ਪਹਿਲਾਂ ਹੁਣ ਉਹ ਕੈਨੇਡਾ ਦੇ ਵਿੱਚ ਪੀਆਰ ਆ ਤੇ ਉਹ ਇੱਥੇ 2015 16 ਤੋਂ ਬਾਅਦ ਬਹੁਤ ਜ਼ਿਆਦਾ ਮਤਲਬ ਆਣਾ ਜਾਣਾ ਘਟ ਗਿਆ ਸੀਗਾ 2020 ਦੇ ਵਿੱਚ ਤੇ ਬਿਲਕੁਲ ਹੀ ਉਹਨੇ ਆਣਾ ਜਾਣਾ ਬੰਦ ਕਰਤਾ ਸੀਗਾ 2014-15 ਦੇ ਵਿੱਚ ਉਹਦਾ ਆਸ਼ੂ ਦੇ ਨਾਲ ਬਹੁਤ ਵਧੀਆ ਪਿਆਰ ਸੀ ਮਤਲਬ ਕਿ ਉਹਨੇ ਰਹਿਣਾ ਵੀ ਸਾਡੇ ਘਰ ਤੇ ਮਤਲਬ ਇਥੋਂ ਤੱਕ ਕਿ ਰਾਤ ਦੀਆਂ ਰੋਟੀਆਂ ਸਾਡੇ ਘਰੋਂ ਜਾਣੀਆਂ ਜਦੋਂ ਉਹ ਆਂਦਾ ਸੀਗਾ ਇੱਥੇ ਉਹਦੇ ਸੌਣ ਦਾ ਇੰਤਜ਼ਾਮ ਉਹਦੇ ਰਹਿਣ ਦਾ ਇੰਤਜ਼ਾਮ ਸਾਡੇ ਨਾਲ ਦੇ ਘਰਾਂ 'ਚ ਹੁੰਦਾ ਸੀਗਾ ਸਾਡੇ ਘਰ ਜਿਹੜੇ ਖਾਲੀ ਵੀ ਇਹਦੇ ਆ ਉੱਥੇ ਰਹਿੰਦਾ ਸੀ ਕਿ ਜਦਕਿ ਉਹਦਾ ਐਡਾ ਵੱਡਾ ਪਰਿਵਾਰ ਫਤਿਹਗੜ ਚੂਰੀਆਂ ਦੇ ਵਿੱਚ ਹੈਗਾ ਉਹਨੂੰ ਕੋਈ ਸਾਂਭਣ ਵਾਲਾ ਨਹੀਂ ਇੱਥੇ ਨਹੀਂ ਸੀਗਾ ਉਹ ਆਸ਼ੂ ਵਰਮਾ ਹੀ ਸੀ ਜਿੰਨੇ ਉਹਦੋਂ ਇਹਨੂੰ ਸਾਂਭਿਆ ਤੇ ਅੱਜ 2020 ਦੇ ਵਿੱਚ ਜਦ ਕਿ ਛੋਟੀ ਜੀ ਗੱਲ ਤੋਂ ਕੋਈ ਕਿਸੇ ਸਰਕਾਰ ਦੀ ਗੱਲ ਤੋਂ ਆਪਸ ਦੇ ਵਿੱਚ ਇਹਨਾਂ ਦੀ ਖਹਿਬਾ ਜੀ ਹੋਈ ਆਪਸ ਦੇ ਵਿੱਚ ਇਹਨਾਂ ਦਾ ਬੋਲਬਲਾਰਾ ਹੋਇਆ ਤੇ 4 ਸਾਲਾਂ ਬਾਅਦ ਅੱਜ ਉਹਨੇ 7 ਮਈ ਨੂੰ ਉਹਨੇ ਇਹਦੇ ਉੱਪਰ ਹਮਲਾ ਕਰਾਇਆ ਹਮਲਾ ਵੀ ਇਹੋ ਜਿਹਾ ਕਰਾਇਆ ਕਿ ਬੰਦੇ ਦੱਸਦੇ ਸੀਗੇ ਜਿਹੜੇ ਮੁੱਲਾਪੁਰ ਦਾਕੇ ਤੋਂ ਫੜੇਗੇ ਉਹ ਦੱਸਦੇ ਸੀਗੇ ਕਿ ਭਾਜੀ ਸਾਨੂੰ ਇਹ ਹੁਕਮ ਦਿੱਤੇ ਗਏ ਹੀ ਕਿ ਤੁਸੀਂ ਇਹਨੂੰ ਮਾਰ ਕੇ ਫੇਰ ਵਾਪਸ ਆਣਾ ਜਾਂ ਉਹਨੂੰ ਮਾਰ ਕੇ ਫੇਰ ਵਾਪਸ ਆਣਾ ਐਦਾਂ ਤੁਸੀਂ ਉੱਥੋਂ ਵਾਪਸ ਨਹੀਂ ਆਣਾ ਹੁਣ ਤੁਹਾਡਾ ਅਗਲਾ ਕੀ ਤੁਹਾਨੂੰ ਮੁਸ਼ਕਲ ਆ ਰਹੀ ਹੈ ਮੁਸ਼ਕਲ ਪਾਜੀ ਇਹ ਆ ਰਹੀ ਹੈ ਵੇਖੋ ਫਤੇਗੜ ਚੂੜੀਆਂ ਪੁਲਿਸ ਨੇ ਡਿਪਟੀ ਸਾਹਿਬ ਨੇ ਐਸਐਚਓ ਸਾਹਿਬ ਨੇ ਦਿਨ ਰਾਤ ਇੱਕ ਕਰਕੇ ਬੰਦੇ ਫੜੇ ਤੇ ਬਾਰਡਰ ਰੇਂਜ ਦੇ ਕੁਝ ਉੱਚ ਅਧਿਕਾਰੀ ਨੇ ਜਿਹੜੇ ਉਹਨਾਂ ਨਾਲ ਰਲ ਕੇ ਮੁੱਲਜਮਾ ਦੇ ਨਾਲ ਰਲ ਕੇ ਤੇ ਉਹਨਾਂ ਨੂੰ ਮਤਲਬ ਤੁਸੀਂ ਵੇਖੋ ਕਿ ਇਨਕੁਐਰੀਆਂ ਲਾਈਆਂ ਜਾ ਰਹੀਆਂ ਨੇ ਕਿ ਜਿਹੜੇ ਕਲਪਰੇਟ ਨੇ ਉਹਨਾਂ ਨੂੰ ਭਾਜੀ ਇਸ ਚੀਜ਼ ਦੇ ਵਿੱਚੋਂ ਕੁਝ ਲੈ ਦੇ ਕੇ ਮੈਂ ਤੇ ਇਹ ਚੀਜ਼ ਕਹੂੰਗਾ ਕੁਝ ਲੈ ਦੇ ਕੇ ਕਿਉਂਕਿ ਉਹ ਸਰਮਾਇਦਾਰ ਬੰਦਾ ਉਹਨੂੰ ਆਪਣੇ ਪੈਸੇ ਦਾ ਬਹੁਤ ਜ਼ਿਆਦਾ ਰੋਬ ਆ ਉਹ ਹਮੇਸ਼ਾ ਇਹ ਚੀਜ਼ ਕਹਿੰਦਾ ਹੈ ਕਿ ਮੈਂ ਪੈਸੇ ਨਾ ਜਿੰਨੂੰ ਮਰਜ਼ੀ ਖਰੀਦ ਸਕਦਾ ਮੈਂ ਮੰਤਰੀ ਖਰੀਦ ਸਕਦਾ ਤੇ ਮੈਂ ਜਿੰਨੂੰ ਮਰਜ਼ੀ ਖਰੀਦ ਸਕਦਾ ਜਿਨ੍ਹਾਂ ਨੇ ਹਮਲਾ ਕੀਤਾ ਹੈ ਕਿੰਨੇ ਜਾਣੇ ਸੀ ਪਾਜੀ ਉਹ 3 ਜਾਣੇ ਸੀਗੇ ਕਿਹਦੇ ਕਹਿੰਦੇ ਕੀਤਾ ਸੀ ਪਾਜੀ ਵਿਸ਼ਾਲ ਮਸੀ ਤੇ ਸੁਨੀਲ ਦੁੱਗਲ ਆ ਵੇਖੋ ਮੇਰੇ ਕੋ ਨਾ ਉਹਦੀਆਂ ਕੋਈ ਚੈਟਾਂ ਹੈਗੀਆਂ ਮੇਰੇ ਫੋਨ ਦੇ ਉੱਪਰ ਉਹਨੇ ਧਮਕੀਆਂ ਦਿੱਤੀਆਂ ਸੀਗੀਆਂ ਆ ਵੇਖੋ ਉਹਨੇ ਇੱਥੋਂ ਤੱਕ ਸਾਰਾ ਕੁਝ ਕਿਹਾ ਦਾਵਾ ਕਿ ਇਹ ਦੁਸ਼ਮਣੀ ਸਾਰੀ ਇਹਦੇ ਨਾਲ ਦੁਸ਼ਮਣੀ ਸਾਰੀ ਜ਼ਿੰਦਗੀ ਚੱਲੂਗੀ ਜਿੰਨੀ ਦੇਰ ਤੱਕ ਇਹਦਾ ਸਿਰ ਗੰਜਾ ਨਹੀਂ ਕਰਦਾ ਮੈਂ ਸੁਨੀਲ ਦੁਗਲਾ ਵੇਖੋ ਭਾਜੀ ਉੱਪਰ ਨਾਮ ਹੈ ਮੈਂ ਨੰਬਰ ਪ੍ਰੋਵਾਈਡ ਕਰੂੰਗਾ ਭਾਜੀ ਨਾਲ ਠੀਕ ਹੈ ਇਹਨੇ ਮੇਰੇ ਫਾਦਰ ਸਾਹਿਬ ਨੂੰ ਫੋਨ ਕੀਤਾ ਕਿ ਆ ਮੈਂ ਆਪਣਾ ਆਪਣੇ ਪੈਸੇ ਦੇ ਨਾਲ ਕੁਝ ਵੀ ਕਰਾ ਸਕਦਾ ਜੀ ਮੈਂ ਇਹਨੂੰ ਜਾਨੋਂ ਵੀ ਮਾਰ ਸਕਦਾ ਜੀ ਆ ਵੇਖੋ ਭਾਜੀ ਇੱਥੇ ਲਿਖਿਆ ਕਿ ਮੈਨੂੰ ਆ ਆ ਵੇਖੋ ਗਲਤ ਸ਼ਬਦ ਇਹਨੇ ਲਿਖੇ ਦੇ ਭਾਜੀ ਆ ਵੇਖੋ ਮੈਂ ਦੱਸਾਂ ਆ ਵੇਖੋ ਇੱਥੇ ਇਹਨੇ ਗੋਲੀ ਮਾਰਨ ਦਾ ਵੀ ਕੀਤਾ ਭਾਜੀ ਆ ਤੁਹਾਨੂੰ ਦਿਖਾਣਾ ਜੀ ਆਖੋ ਆ ਉਤਰਦਿਆਂ ਗੋਲੀ ਮਾਰਾ ਦੂੰਗਾ ਆ ਵੇਖੋ ਭਾਜੀ ਉਤਰਦਿਆਂ ਗੋਲੀ ਮਰਵਾ ਦੂੰਗਾ ਟਾਈਮ ਤੇ ਗੱਲ ਕਰਾਂਗੇ ਬੱਚੇ ਠੀਕ ਹੈ ਜੀ ਭਾਜੀ ਆ ਵੇਖੋ ਆ ਵੇਖੋ ਜੋ ਕੁਝ ਆਸ਼ੂ ਦੇ ਸੱਟਾਂ ਲੱਗੀਆਂ ਆ ਵੇਖੋ ਭਾਜੀ ਆ ਵੇਖੋ ਫੜੇ ਲੋਕਾਂ ਤੋਂ ਤੱਕ ਬਈ ਇਹਨਾਂ ਨਾਲ ਮਿਲਣਾ ਭਾਜੀ ਵੇਖੋ ਇਹਦਾ ਪਹਿਲਾਂ ਲੈਣ ਦੇ ਚਾਰ ਪੰਜ ਵਧੀਆ ਸ਼ਹਿਰ ਦੇ ਬੰਦੇ ਨੇ ਉਹਨਾਂ ਦੇ ਨਾਲ ਵਧੀਆ ਮਿਲਦਾ ਵਰਤਦਾ ਸੀਗਾ ਕਿ ਅੱਜ 4 ਸਾਲ ਹੋ ਗਏ ਆ ਇਹਨੂੰ ਕੋਈ ਮੂੰਹ ਲਾ ਕੇ ਖੁਸ਼ ਨਹੀਂ ਕਿਉਂ ਨਹੀਂ ਖੁਸ਼ ਆ ਭਾਜੀ ਸਾਰੀਆਂ ਇਹਦੀਆਂ ਹਰਕਤਾਂ ਕਰਕੇ ਲੋਕ ਇਹਨੂੰ ਇਹ ਫਰੇਗੜ ਜੂੜੀਆਂ ਦੇ ਵਿੱਚ ਚਾਪਲੂਸੀ ਕਰਦਾ ਸੀਗਾ ਇਧਰ ਦੀਆਂ ਗੱਲਾਂ ਉਧਰ ਕਰਦਾ ਸੀ ਉਧਰ ਦੀਆਂ ਗੱਲਾਂ ਇਧਰ ਕਰਦਾ ਸੀ ਬਾਹਰ ਜਾ ਕੇ ਦੋ ਚਾਰ ਇਹਨੇ ਘਰ ਰੱਖੇ ਸੀਗੇ ਜਿਨ੍ਹਾਂ ਨੂੰ ਜਾ ਜਾ ਕੇ ਪੁੱਛਦਾ ਸੀਗਾ ਕਿ ਤੁਸੀਂ ਉਹਨਾਂ ਉਸ ਪਰਿਵਾਰ ਨਾਲ ਨਾ ਵਰਤੋ ਤੁਸੀਂ ਉਹਦੇ ਨਾਲ ਨਾ ਵਰਤੋ ਤੇ ਮਤਲਬ ਪੈਸੇ ਦਾ ਇੰਨਾ ਕੋਹ ਰੋਹ ਵਿਖਾਂਦਾ ਸੀ ਕਿ ਸ਼ਰਯਾਮ ਤੇ ਇੱਕ ਭਾਜੀ ਮੈਂ ਸਾਰੇ ਮਤਲਬ ਆਪ ਹੱਥ ਜੋੜ ਕੇ ਇੱਕ ਬੇਨਤੀ ਕਰਦਾ ਕਿ ਇਹਦੇ WhatsApp ਕਾਲ ਜਿਹੜੋ ਪੁਲਿਸ ਕੁਝ ਵੀ ਕਰਾ ਸਕਦੀ ਆ ਇਹਦੇ ਵਟਸਐਪ ਕਾਲ ਜਰੂਰ ਟਰੇਸ ਕਰਾਏ ਜਾਣ ਇਹਦੇ ਗੈਂਗਸਟਰਾਂ ਨਾਲ ਲਿੰਕ ਹੈ ਭਾਜੀ ਇਹਦੇ ਮੈਨੂੰ ਇਹ ਆ ਤੁਹਾਨੂੰ ਮੈਂ ਕਾਪੀ ਦੇ ਦੂੰਗਾ ਇਹਦੀ ਇਹਨੇ ਮੈਨੂੰ ਇਹਦੇ ਵਜੇ ਸ਼ਰਿਆਮ ਗਿਆ ਦਵਾ ਕਿ ਮੈਂ ਕੁਝ ਵੀ ਕਰਾ ਸਕਦਾ ਤੁਸੀਂ ਸੋਚ ਨਹੀਂ ਸਕਦੇ ਮੇਰੇ ਲਿੰਕ ਕਿੱਥੋਂ ਤੱਕ ਨੇ ਤੇ ਇਹਨੇ ਭਾਜੀ ਇੱਕ ਦੋ ਵਾਰੀ ਸਾਨੂੰ ਗੈਂਗਸਟਰਾਂ ਵੱਲੋਂ ਫੋਨ ਵੀ ਕਰਾਏ ਆ ਠੀਕ ਹੈ ਜੀ ਤੇ ਮੈਂ ਇਹੀ ਮੰਗ ਕਰੂੰਗਾ ਤੇ ਇੱਕ ਭਾਜੀ ਇਹਦਾ ਇਥੇ ਬ੍ਰਦਰ ਰਹਿੰਦੇ ਆ ਲਾਟੀ ਦੁੱਗਲ ਠੀਕ ਹੈ ਜੀ ਇੱਕ ਭਾਜੀ ਤਿੰਨ ਤੋਂ ਚਾਰ ਵਾਰੀ ਮੈਂ ਉਹਨਾਂ ਨੂੰ ਕਿਹਾ ਮੇਰੇ ਫਾਦਰ ਨੇ ਉਹਨਾਂ ਨੂੰ ਕਿਹਾ ਮੇਰੇ ਬ੍ਰਦਰ ਨੇ ਉਹਨਾਂ ਨੂੰ ਕਿਹਾ ਕਿ ਭਾਜੀ ਇਹਨੂੰ ਮੋੜੋ ਇਹ ਗਲਤ ਕਰਦਾ ਜੀ ਇਹ ਜਾਣ ਬੁਝ ਕੇ ਅੜੀਆਂ ਲੈਂਦਾ ਠੀਕ ਹੈ ਜਿੱਦਾਂ ਇਹ ਮਾਮਲਾ ਸਾਰਾ ਹੋਇਆ ਠੀਕ ਹੈ ਜੀ ਡੀਐਸਪੀ ਦਫ਼ਤਰ ਉੱਥੇ ਭਾਈ ਮਨਜੀਤ ਬੈਠੇ ਰੀਡਰ ਉਹਨਾਂ ਨੂੰ ਪਤਾ ਉਹਨਾਂ ਦੇ ਸਾਹਮਣੇ ਉੱਥੇ ਭਾਜੀ ਮੈਨੂੰ ਲਾਟੀ ਬਾਜੀ ਮਿਲੇ ਲਾਟੀ ਬਾਜੀ ਨੇ ਮੈਨੂੰ ਮੈਂ ਵਰਡ ਟੂ ਵਰਡ ਉਥੇ ਕੋਲ ਦੋ ਤਿੰਨ ਬੰਦੇ ਇਹੋ ਜਿਹੇ ਖੜੇ ਸੀਗੇ ਭਾਜੀ ਉਹ ਮੇਰੇ ਨਾਲ ਬਹਿ ਕੇ ਗਵਾਹੀ ਵੀ ਦੇਣਗੇ ਲਾਟੀ ਬਾਜੀ ਨੇ ਉਥੇ ਇੱਕੋ ਗੱਲ ਕਹੀ ਲਾਟੀ ਦੁੱਗਲ ਨੇ ਕਿ ਭਾਜੀ ਜੋ ਇਹਨੇ ਕੀਤਾ ਉਹ ਗਲਤ ਕੀਤਾ ਅਸੀਂ ਸਾਰਾ ਦੁੱਗਲ ਪਰਿਵਾਰ ਇਹਦਾ ਬਾਈਕਾਟ ਕਰਦੇ ਆ ਇਹ ਵਰਡਿੰਗ ਡੀਐਸਪੀ ਦੇ ਰੀਡਰ ਦੇ ਸਾਹਮਣੇ ਇਹ ਗੱਲਾਂ ਹੋਈਆਂ ਭਾਜੀ ਜਦੋਂ ਉਹ ਇਹਦੇ ਹਮਲਾ ਆਇਆ ਤਾਂ ਦੋ ਦਿਨ ਬਾਅਦ ਡੀਐਸਪੀ ਦਫ਼ਤਰ ਮੈਨੂੰ ਲਾਟੀ ਬਾਜੀ ਮਿਲੇ ਆ ਤੇ ਏਜੰਸੀ ਵੇਖੋ ਜਦੋਂ ਮੈਂ ਨਾਂ ਨਹੀਂ ਕਿਸੇ ਦਾ ਲਾਉਂਗਾ ਜਦੋਂ ਭਾਜੀ ਸੁਨੀਲ ਦੁੱਗਲ 2020 ਦੇ ਵਿੱਚ ਇੱਥੇ ਆਇਆ ਠੀਕ ਹੈ ਜੀ 2020 ਜਿੱਦੋਂ ਉਹਨਾਂ ਦੀ ਅਨਬੰਨ ਹੋਈ ਆ ਉਹ ਮੈਂ ਕਿਸੇ ਦਾ ਚਲੋ ਨਾਂ ਨਹੀਂ ਲਵਾਂਗਾ ਪਰ ਕੋਈ ਮੰਨੇ ਪਰਮੰਨੇ ਬੰਦੇ ਇਲਾਕੇ ਦੇ ਦੋ ਚਾਰ ਜਾਣੇ ਉਹਨਾਂ ਨੂੰ ਲੈ ਕੇ ਧਮਕੀ ਦਿਵਾਨ ਤੱਕ ਇੱਥੇ ਭਾਜੀ ਨਾਲ ਆਇਆ ਉਹਨਾਂ ਨੂੰ ਨਾਲ ਲੈ ਕੇ ਉੱਥੇ ਚਲੋ ਅਸੀਂ ਆਸ਼ਨ ਉਹਨਾਂ ਦੇ ਸਾਹਮਣੇ ਨਹੀਂ ਕੀਤਾ ਮੈਂ ਤੇ ਮੇਰੇ ਤਾਇਆ ਜੀ ਸੀਗੇ ਪਪੂ ਸ਼ਾਹ ਸਰਾਫ ਹੋਰੀ ਉਹਨਾਂ ਨੇ ਉੱਥੇ ਬੈਠ ਕੇ ਸਾਰੀ ਗੱਲ ਨੂੰ ਸੁਲਝਾਇਆ ਕਿ ਚਲੋ ਛੱਡੋ ਗੱਲ ਨੂੰ ਇਕੱਠੇ ਰਹੇਓ ਇਕੱਠੇ ਸਾਰਾ ਕੁਝ ਕੀਤਾ ਤੇ ਇਹੋ ਜੇ ਕੰਮ ਨਹੀਂ ਕਰੀਦੇ ਕਰਦਾ ਹਾਂ ਮੁਕਤ ਚ ਵੇਖੋ ਭਾਜੀ ਵੇਖੋ ਜੀ ਮੈਂ ਇਹ ਗੱਲ ਹੋਰ ਕਹਿਣਾ ਚਾਹੁੰਦਾ ਜੀ ਨਾਲ ਕਿ ਜੋ ਵਿਸ਼ਾਲ ਮਸੀਹ ਠੀਕ ਹੈ ਮੈਨੂੰ ਪਤਾ ਲੱਗਾ ਕਿ ਕੱਲ ਪਰਸੋ ਦੀ ਜ਼ਮਾਨਤ ਹੋ ਗਈ ਹੈ ਠੀਕ ਹੈ ਜੀ ਉਹਨੇ ਕੁਝ ਲੋਕਾਂ ਨੂੰ ਮੈਂ ਤੁਹਾਨੂੰ ਪ੍ਰੂਫ ਦਊਂਗਾ ਇਸ ਚੀਜ਼ ਦੇ ਉਹਨੇ ਕੁਝ ਲੋਕਾਂ ਨੂੰ ਫੋਨ ਕਰਕੇ ਇੰਨੀ ਗੱਲ ਕਹੀ ਹੈ ਕਿ ਮੇਰੀ ਤਾਂ ਜ਼ਮਾਨਤ ਕਰਾ ਲਈ ਮੇਰੇ ਬਾਪੂ ਨੇ ਠੀਕ ਹੈ ਬਾਪੂ ਉਹਦਾ ਵੇਖੋ ਜੀ ਮੈਂ ਇਹ ਗੱਲ ਹੋਰ ਕਹਿਣਾ ਚਾਹੁੰਦਾ ਜੀ ਨਾਲ ਕਿ ਜੋ ਵਿਸ਼ਾਲ ਮਸੀਹ ਠੀਕ ਹੈ ਮੈਨੂੰ ਪਤਾ ਲੱਗਾ ਕਿ ਕੱਲ ਪਰਸੋ ਦੀ ਜ਼ਮਾਨਤ ਹੋ ਗਈ ਹੈ ਠੀਕ ਹੈ ਜੀ ਉਹਨੇ ਕੁਝ ਲੋਕਾਂ ਨੂੰ ਮੈਂ ਤੁਹਾਨੂੰ ਪ੍ਰੂਫ ਦਊਂਗਾ ਇਸ ਚੀਜ਼ ਦੇ ਉਹਨੇ ਕੁਝ ਲੋਕਾਂ ਨੂੰ ਫੋਨ ਕਰਕੇ ਇੰਨੀ ਗੱਲ ਕਹੀ ਹੈ ਕਿ ਮੇਰੀ ਤੇ ਜ਼ਮਾਨਤ ਕਰਾ ਲਈ ਮੇਰੇ ਬਾਊ ਨੇ ਠੀਕ ਹੈ ਬਾਊ ਉਹਦਾ ਸੁਨੀਲ ਦੁੱਗਲ ਜਿੱਦਾਂ ਵੀ ਕਰਾ ਲਈ ਮੇਰੀ ਤੇ ਜ਼ਮਾਨਤ ਲਾ ਲਈ ਜੇ ਮੇਰੇ ਮਗਰ 15-20 ਲੱਖ ਰੁਪਏ ਉਹਨੂੰ ਲਾਣਾ ਵੀ ਪੈ ਗਿਆ ਉਹਨੇ ਲਾਤਾ ਠੀਕ ਹੈ ਜੀ ਮੇਰੇ ਕੋ ਉਹਨੇ ਕੰਮ ਕਰਾਇਆ ਤੇ ਮੇਰੇ ਮਗਰ ਪਿੱਠ ਬਣ ਕੇ ਖਲੋਤਾ ਠੀਕ ਹੈ ਜੀ ਉਹਨੇ ਲੋਕਾਂ ਨੂੰ ਇੰਨੀ ਇਹਨੇ 2-3 ਜਾਨਾਂ ਨੂੰ ਇਹ ਗੱਲਾਂ ਕਹੀਆਂ ਨੇ ਕਿ ਇੱਕ ਵਾਰੀ ਸਟਾ ਲਾ ਕੇ ਜੇ ਮੈਂ 20 ਦਿਨ ਅੰਦਰ ਰਹਿ ਆਵਾ ਤੇ ਮੈਂ ਦੂਜੀ ਵਾਰੀ ਵੀ ਲਾ ਕੇ 15 20 ਦਿਨ ਅੰਦਰ ਰਹਿਵਾਂਗਾ ਮੈਨੂੰ ਕੋਈ ਫਰਕ ਨਹੀਂ ਪੈਂਦਾ ਤੇ ਮੈਂ ਸਾਰਿਆਂ ਨੂੰ ਪੰਜਾਬ ਸਰਕਾਰ ਨੂੰ ਵੱਡੇ ਅਫਸਰਾਂ ਨੂੰ ਸਾਰਿਆਂ ਨੂੰ ਪੰਜਾਬ ਪੁਲਿਸ ਨੂੰ ਇੱਕੋ ਗੱਲ ਕਹਿਣਾ ਕਿ ਜੇ ਮੇਰੇ ਪਰਿਵਾਰ ਨੂੰ ਆਸ਼ੂ ਨੂੰ ਮੈਨੂੰ ਮੇਰੇ ਫਾਦਰ ਸਾਹਿਬ ਨੂੰ ਜਾਂ ਸਾਡੇ ਛੋਟੇ ਬੱਚੇ ਨੇ ਕਿਸੇ ਨੂੰ ਕੋਈ ਨੁਕਸਾਨ ਹੁੰਦਾ ਕਿਸੇ ਨੂੰ ਵੀ ਤੇ ਉਹਦਾ ਸਿੱਧੇ ਤੌਰ ਤੇ ਸਿੱਧੇ ਤੌਰ ਤੇ ਉਹਦਾ ਸੁਨੀਲ ਦੁੱਗਲ ਦੇ ਵਿਸ਼ਾਲ ਮਸੀਹ ਇਹ ਦੋਵੇਂ ਜਣੇ ਜ਼ਿੰਮੇਵਾਰ ਹੋਣਗੇ ਮੈਂ ਫੇਰ ਕਹਿਣਾ ਕਿ ਸੁਨੀਲ ਦੁੱਗਲ ਤੇ ਵਿਸ਼ਾਲ ਮਸੀਹ ਸਾਡੇ ਤੇ ਕੋਈ ਹਮਲਾ ਹੁੰਦਾ ਕੋਈ ਵੀ ਕਿਸੇ ਤਰ੍ਹਾਂ ਦਾ ਵੀ ਕੋਈ ਕੰਮ ਹੁੰਦਾ ਉਹਦੇ ਜ਼ਿੰਮੇਵਾਰ ਸੁਨੀਲ ਲੁੱਗਲ ਤੇ ਵਿਸ਼ਾਲ ਮਸੀਹ ਹੋਣਗੇ ਭਾਜੀ ਮੈਂ ਆਸ਼ੂ ਵਰਮਾ ਮੇਰੇ ਛੋਟੇ ਬ੍ਰਦਰ ਨੇ ਜੋ ਵੀ ਦੱਸਿਆ ਏ ਸੁਨੀਲ ਦੁੱਗਲ ਨੇ ਮੇਰੇ ਤੇ ਹਮਲਾ ਕਰਾਇਆ ਹੈ ਉਹ ਇੱਕੋ ਗੱਲ ਸਾਰੇ ਫਤਿਹਗੜ੍ਹ ਚ ਕਹਿ ਰਿਹਾ ਵੀ ਮੇਰੇ ਪੈਸਿਆਂ ਚ ਬਹੁਤ ਜਾਣੇ ਤੂੰ ਦੇਖਿਓ ਮੈਂ ਪੈਸਿਆਂ ਨਾ ਐ ਕਰ ਦੂੰਗਾ ਉਹ ਕਰ ਦੂੰਗਾ ਮੈਂ ਪੰਜਾਬ ਸਰਕਾਰ ਨੂੰ ਇਹੀ ਗੱਲ ਕਹਿਣਾ ਚਾਹੁੰਦਾ ਮੈਨੂੰ ਇਨਸਾਫ ਮਿਲੇ ਮੈਨੂੰ ਇਨਸਾਫ ਮਿਲੇ ਮੇਰੇ ਨਾਲ ਬਹੁਤ ਜ਼ਿਆਦਾ ਗਲਤ ਕੰਮ ਹੋਇਆ ਏ ਮੇ ਕੋ ਜੇ ਮੇਰੇ ਨਾਲ ਹੋਇਆ ਕਿਸੇ ਨਾਲ ਵੀ ਹੋ ਸਕਦਾ ਏ ਮੈਂ ਪੰਜਾਬ ਸਰਕਾਰ ਨੂੰ ਇੱਕੋ ਹੀ ਅਪੀਲ ਕਰਦਾ ਮੈਨੂੰ ਇਨਸਾਫ ਮਿਲੇ ਜੇ ਮੈਨੂੰ ਇਨਸਾਫ ਨਹੀਂ ਮਿਲਦਾ ਮੈਂ ਹਾਈ ਕੋਰਟ ਸੁਪਰੀਮ ਕੋਰਟ ਦਾ ਵੀ ਰੋਕ ਕਰਾਂਗਾ ਧੰਨਵਾਦ ਜੀ ਮੈਂ ਬਿਲਕੁਲ ਪੂਰ ਸੁੰਦਰ ਸਿਆ ਜੀ ਦੇਖੋ ਉਹਦੇ ਦੋ ਤਿੰਨ ਕੋਈ ਸਾਥੀ ਨੇ ਉਹ ਸਾਰੇ ਫਤਿਹਗੜ੍ਹ ਚ ਕਹਿ ਰਹੇ ਨੇ ਆਪਾਂ ਡੀਜੀਪੀ ਨੂੰ ਪੈਸੇ ਆਪਾਂ ਇਹਨੂੰ ਪੈਸੇ ਦੇਤੇ ਆਪਾਂ ਉਹਨੂੰ ਪੈਸੇ ਦੇਤੇ ਆਪਾਂ ਪੈਸੇ ਨਾ ਐਦਾਂ ਕਰਤਾ ਆਪਾਂ ਪੈਸੇ ਨਾ ਉਦਾਂ ਕਰਤਾ ਦੋ ਤਿੰਨ ਬੰਦੇ ਉਹਨੇ ਛੱਡੇ ਦੇ ਨੇ ਫਤਿਹਗੜ੍ਹ ਦੇ ਵਿੱਚ ਉਹ ਇਹੀ ਕਹਿ ਰਹੇ ਨੇ ਆਪਾਂ ਜੈਦਾਂ ਕਰ ਦੇਣਾ ਆਪਾਂ ਅਜੇ ਉਦਾਂ ਕਰ ਦੇਣਾ ਆਪਾਂ ਇੰਨੇ ਪੈਸੇ ਉਹਨੂੰ ਦੇ ਆਏ ਆ ਆਪਾਂ ਕੈਨੇਡਾ ਤੋਂ ਇਹਨੂੰ ਭੇਜਿਆ ਉਹਨੂੰ ਭੇਜਿਆ ਮੈਂ ਪੰਜਾਬ ਸਰਕਾਰ ਅੱਗੇ ਹੀ ਅਪੀਲ ਕਰਦਾ ਵਾਂ ਮੈਨੂੰ ਇਨਸਾਫ ਮਿਲਦਾ ਜAVE ਮੇਰੇ ਨਾਲ ਗਲਤ ਹੋਇਆ ਏ ਦੇਖੋ ਮ ਪੰਜਾਬ ਪੁਲਿਸ ਨੇ ਫਤਿਹਗੜੀ ਡੀਐਸਪੀ ਮੈਡਮ ਨੇ ਐਸਐਚਓ ਸਾਹਿਬ ਨੇ ਬਹੁਤ ਮਿਹਨਤ ਕੀਤੀ ਹੈ 10 ਦਿਨਾਂ ਦੇ ਵਿੱਚ ਮੂਲਾ ਮੱਲਾਪੁਰ ਦਾਖਾ ਤੋਂ ਬੰਦੇ ਫੜੇ ਨੇ ਪਰ ਮੈਂ ਪੰਜਾਬ ਸਰਕਾਰ ਅਗੇ ਇਹੀ ਇਨਸਾਫ ਕਰਦਾ ਹਾਂ ਕੁਝ ਅਫਸਰਾਂ ਨੇ ਪੈਸੇ ਕੋ ਉਹਨਾਂ ਦੀ ਜਮਾਨੀ ਵੀ ਆਪਾਂ ਪੈਸੇ ਦਿੱਤੇ ਨੇ ਪੈਸੇ ਦੇ ਕੇ ਆਪਾਂ ਆਪਾਂ ਇਨਕੁਆਇਰੀ ਤੋਂ ਬਾਹਰ ਨਿਕਲ ਜਾਾਂਗੇ ਪਰ ਉਹਦੇ ਵਿਸ਼ਾਲ ਵਿਸ਼ਾਲ ਮਸੀਦੇ ਬਿਆਨ ਨੇ ਮੈਂ ਆਪਣਾ ਸੁਨੀਲ ਦੁੱਗਲ ਕੋ 80000 ਰੁਪਏ ਲਿੱਤਾ ਸੁਨੀਲ ਦੁੱਗਲ ਨੇ 80000 ਦਿੱਤਾ ਮੈਨੂੰ Tuan Wadi.